ਕਈ ਵਾਰੀ ਆਪਾਂ ਆਪਣੇ ਘਰ ਵਿੱਚ ਕੋਈ ਮਰੀਜ਼ ਬਿਮਾਰ ਹੁੰਦਾ ਤੇ ਕਈ ਵਾਰੀ ਬੰਦੇ ਨੂੰ ਗਲਾਨੀ ਆਉਣ ਲੱਗ ਪੈਂਦੀ ਹੈ, ਪਰ ਉਹਨਾਂ ਤੇ ਜਦੋਂ ਆਪਾਂ ਸਮਾਜ ਵਿੱਚ ਵੇਖਦੇ ਹਾਂ ਕਿੰਨੇ ਕਿੰਨੇ ਜਦੋਂ ਘਰ 'ਚ ਕੋਈ ਮਰੀਜ਼ ਬਿਮਾਰ ਹੁੰਦਾ ਨਾ, ਉਹਨੂੰ ਇਹ ਸਮਝ ਕੇ ਉਹਦੀ ਸੇਵਾ ਕਰਨੀ ਵੀ ਅਸੀਂ ਭਾਗਾਂ ਵਾਲੇ ਆ, ਸਾਨੂੰ ਇਹ ਇੱਕ ਮੌਕਾ ਮਿਲਿਆ ਹੋਇਆ। ਵਿਦੇਸ਼ਾਂ ਵਿੱਚ ਨਾ ਜੇ ਕਿਸੇ ਦੇ ਘਰ ਕੋਈ ਬੱਚਾ, ਬੱਚੀ, ਪੁੱਤਰ, ਧੀ ਕੋਈ ਇਦਾਂ ਦਾ ਪੈਦਾ ਹੋ ਜਾਏ ਜਿਹੜਾ ਖਾ ਨਾ ਸਕਦਾ ਹੋਵੇ, ਪੀ ਨਾ ਸਕਦਾ ਹੋਵੇ, ਜਿਹਨੂੰ ਆਪਾਂ ਆਪਣੀ ਪੰਜਾਬੀ ਬੋਲੀ 'ਚ ਮੰਦ ਬੁੱਧੀ ਕਹਿ ਦਿੰਦੇ ਕਈ ਵਾਰੀ, ਜਦੋਂ ਵਿਦੇਸ਼ਾਂ ਵਿੱਚ ਕਿਤੇ ਇਦਾਂ ਦਾ ਕੋਈ ਬੱਚਾ ਪੈਦਾ ਹੁੰਦਾ ਨਾ, ਸਭ ਤੋਂ ਪਹਿਲਾਂ ਡਾਕਟਰਾਂ ਦੀ ਟੀਮ ਤੁਹਾਡੇ ਘਰ ਆਉਂਦੀ ਹੈ। ਉਹ ਤੁਹਾਨੂੰ ਪੁੱਛਦੇ ਨੇ, ਤੁਹਾਨੂੰ ਝਟਕਾ ਤਾਂ ਨਹੀਂ ਲੱਗਾ? ਝਟਕਾ ਪਹਿਲੀ ਵਾਰੀ ਲੱਗਦਾ ਹੈ, ਪਰ ਉਹ ਨਾਲ ਇੱਕ ਸ਼ਬਦ ਪਤਾ ਕੀ ਬੋਲ ਕੇ ਜਾਂਦੇ ਆ? ਤੁਸੀਂ ਬਹੁਤ ਲੱਕੀ ਹੋ ਕਿ ਤੁਹਾਡੇ ਘਰ ਇਹ ਬੱਚਾ ਬੱਚੀ ਪੈਦਾ ਹੋਇਆ, ਇਹਦੇ ਨਾਲ ਤੁਹਾਡੇ ਸਬਰ ਦਾ, ਤੁਹਾਡੀ ਜ਼ਿੰਦਗੀ ਦੇ ਸਹਿਜ ਦਾ, ਤੁਹਾਡੀ ਜ਼ਿੰਦਗੀ ਦਾ ਇੱਕ ਇਮਤਿਹਾਨ ਸ਼ੁਰੂ ਹੋ ਰਿਹਾ ਕਿ ਤੁਸੀਂ ਜ਼ਿੰਦਗੀ ਵਿੱਚ ਇਸ ਬੱਚੇ ਨਾਲ ਕਿੱਦਾਂ ਦਾ ਸਮਾਂ ਬਤੀਤ ਕਰਦੇ ਹੋ।